ਦੋਸਤੋ, ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਆਪਣੇ ਪੇਜ ਨੂੰ ਕਰ ਲਓ ਫੋਲੋ। ਅੱਜ ਦੀ ਵੀਡੀਓ ਦੋਸਤੋ ਪਿੰਡ ਰਾਮੇਆਣਾ, ਤਹਿਸੀਲ ਜੈਤੋ ਤੇ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਦੋਸਤੋ। ਆਸੇ-ਪਾਸੇ ਜਿਵੇਂ ਰੋੜੀ ਕਪੂਰਾ, ਮੱਲਣ ਨੇੜੇ ਦੇ ਪਿੰਡ ਰਹਿੰਦੇ ਆ। ਚਾਰ ਨਗ ਆ, ਦੋ ਨਗ ਵਿੱਚ ਸੂਏ ਸਵਾਏ ਤੇ ਇੱਕ ਨੰਬਰ ਬਾਰੇ ਗੱਲ ਕਰ ਲਈਏ, ਬਿਲਕੁਲ ਤਾਜੀ ਸੂਈ, ਘੰਟਾ ਕੀ ਹੋਇਆਗਾ, ਮਗਰ ਮੇਲ ਕਾਫ ਆ, ਵੱਛਾ ਸਾਹਮਣੇ ਆਪਾਂ ਦੇਖ ਰਹੇ ਹਾਂ। ਜੇਰ ਪੈਣੀ ਬਾਕੀ ਹੈ, ਪਹਿਲਾ ਸੂਆ ਸੂਈ ਹੈ ਦੋਸਤੋ। 60,000 ਬਾਈ ਦੱਸਦਾ ਵੀ ਮੁੱਲ ਇਹਦਾ ਤੇ ਮਾਣ ਤਾਣ ਹੋ ਜਾਊਗਾ। ਕੱਦ ਕਾਠ ਚੰਗਾ ਹੈਗਾ ਤੇ ਹਵਾਨਾ ਵੀ ਦੋਸਤੋ ਸੋਹਣਾ ਹੈਗਾ। ਦੋ ਨੰਬਰ ਦੋਸਤੋ ਜਰਸੀ ਤੇ ਸਾਹੀਵਾਲ ਦੀ ਕ੍ਰੋਸ ਆ, ਮਗਰ ਇਹਦੇ ਵੀ ਬੱਚਾ ਮੇਲ ਕਾਫ ਆ ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੋ। ਜੇਰ ਇਹਦੀ ਪ੍ਰੋਪਰ ਪੈ ਚੁੱਕੀ, ਰਾਤ ਦੀ ਸੂਈ ਹੈ, ਜੇਰ ਇੱਧਰਲੇ ਪਾਸੇ ਆ ਤੇ 54,000 ਦੀ ਦੋਸਤੋ ਬਾਈ ਦੱਸਦਾ ਆਪਾਂ ਇਹ ਦੇ ਦਾਂਗੇ। ਤੇ ਤਿੰਨ ਨੰਬਰ ਦੋਸਤੋ ਗੱਭਣ ਆ, 3-4 ਦਿਨ ਇਹ ਕੱਢਦੀ ਹੈ, ਦੂਜਾ ਸੂਆ ਸੂੰਦੀ ਹੈ ਇਹ। ਤੇ ਇਹ ਦੋਸਤੋ ਬਾਈ ਦੱਸਦਾ ਵੀ ਆਪਾਂ 52,000 ਦੀ ਦੇ ਦਾਂਗੇ। ਕ੍ਰੋਸ ਅੰਗ ਆ ਗਿਆ ਦੋਸਤੋ, ਗਰਮੀਆਂ ਦਾ ਤੋਹਫਾ। ਥਣਾਂ ਦੇ ਸਾਈਜ਼ ਚੈੱਕ ਕਰ ਲਓ, ਸੋਹਣਾ ਥਣ ਲੱਗਿਆ ਹੋਇਆ, ਗੁਲਾਬੀ ਥਣ ਆ। ਤੇ ਬਾਕੀ ਫੁੱਲ ਵੀਡੀਓ YouTube ਤੇ Facebook ਤੇ ਮਿਲ ਜੂ। ਬਾਕੀ ਨੰਬਰ ਮਾਲਕ ਵੀਰ ਦਾ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ। ਚਾਰ ਨੰਬਰ ਦੋਸਤੋ ਇਹ ਵੀ ਗੱਭਣ ਆ ਗਈ ਤੇ 59,000 ਚ ਬਾਈ ਦੱਸਦਾ ਦੇ ਦਾਂਗੇ। ਧੰਨਵਾਦ ਦੋਸਤੋ।